ਅਤ ਸਵੇਰੀ ਜਿਹੜਾ ਦਰਬਾਰ ਸਾਹਿਬ ਕੰਪਲੈਕਸ ਦੇ ਵਿੱਚ ਸੁਖਵੀਰ ਸਿੰਘ ਬਾਦਲ ਦੇ ਉੱਪਰ ਅਟੈਕ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਗਈ ਹੈ ਉਸ ਦੇ ਵਿੱਚ ਪੁਲਿਸ ਵੱਲੋਂ ਪਹਿਲਾ ਬਿਆਨ ਸਾਹਮਣੇ ਆਇਆ ਪੁਲਿਸ ਨੇ ਜਿਹੜਾ ਆਪਣੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਹੁਣ ਤੱਕ ਪਤਾ ਕੀਤਾ ਉਹ ਦੱਸਿਆ ਸਾਰਾ ਕੁਝ ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਨੂੰ ਪਹਿਲਾਂ ਹੀ ਜਿਹੜਾ ਹੈ ਸੀਜੀ ਇੰਟੀਮੇਸ਼ਨ ਸੀ ਸਾਨੂੰ ਪਤਾ ਸੀ ਕਿ ਸੁਖਵੀਰ ਸਿੰਘ ਬਾਦਲ ਕਿਉਂਕਿ ਆਗੂ ਨੇ ਤੇ ਉਹਨਾਂ ਦੇ ਉੱਪਰ ਅਟੈਕ ਹੋ ਸਕਦਾ ਜਿਸ ਕਰਕੇ ਕਿ ਅਸੀਂ ਕੰਪਲੈਕਸ ਦੇ ਵਿੱਚ ਸਿਵਲ ਵਰਦੀ ਦੇ ਵਿੱਚ ਕਰੀਬ 200 ਦੇ ਜਿਹੜਾ ਹੈ ਆਸ-ਪਾਸ ਜਿਹੜੇ ਅਫਸਰ ਉਹ ਪਹਿਲਾਂ ਹੀ ਉੱਥੇ ਲਾਏ ਹੋਏ ਸੀ ਪੁਲ ਤੇ ਜਿਹੜੇ ਬੰਦੇ ਨੇ ਜਿਹੜਾ ਕਿ ਕੇਸਰੀ ਦਸਤਾਰ ਬੰਨ ਕੇ ਵਾਈਟ ਕੋਟ ਪਾ ਕੇ ਜਿਹੜਾ ਬੰਦਾ ਖੜਾ ਸੀ ਦੱਸਿਆ ਗਿਆ ਕਿ ਉਹ ਐਸਐਸਪੀ ਰੈਂਕ ਦਾ ਅਫਸਰ ਸੀ ਜਿਸ ਨੇ ਕਿ ਬੜੀ ਮੁਸ਼ਤੈਦੀ ਦੇ ਨਾਲ ਬੰਦੇ ਨੂੰ ਫੜਿਆ ਕਿਉਂਕਿ ਧਾਰਮਿਕ ਭਾਵਨਾ ਕਰਕੇ ਜਿਹੜਾ ਹੈ ਵਰਦੀ ਦੇ ਵਿੱਚ ਪੁਲਿਸ ਨੂੰ ਨਹੀਂ ਖੜਾ ਸਕਦੇ ਤਾਂ ਇਸ ਕਰਕੇ ਜਿਹੜਾ ਹੈ ਸਿਵਲ ਡਰੈਸ ਦੇ ਵਿੱਚ ਪੁਲਿਸ ਜਿਹੜੀ ਹੈ ਉੱਥੇ ਮੌਜੂਦ ਸੀ ਆਲਰੇਡੀ ਤੇ ਇਹ ਬੰਦਾ ਜਿਹੜਾ ਫੜਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਨਰੈਣ ਸਿੰਘ ਚੌੜਾ ਨਾਮ ਦਾ ਜਿਹੜਾ ਇਹ ਅਕਾਲ ਫੈਡਰੇਸ਼ਨ ਦਾ ਆਗੂ ਹੈ ਇਸੇ ਉੱਪਰ ਪਹਿਲਾਂ ਵੀ ਕਾਫੀ ਮਾਮਲੇ ਦਰਜ ਨੇ ਇਸਨੇ ਜਿਹੜਾ ਹੈ ਕਾਫੀ ਐਕਸਪਲੋਸਿਵਸ ਵੀ ਇਸ ਤੋਂ ਫੜੇ ਗਏ ਸੀ ਇਥੋਂ ਤੱਕ ਕਿ ਕਈ ਕਿਤਾਬਾਂ ਇਸ ਨੇ ਜਿਹੜੀਆਂ ਨੇ ਉਹ ਲਿਖੀਆਂ ਨੇ ਜਿਹੜੀਆਂ ਕਿ ਦੇਸ਼ ਦੇ ਵਿਰੁੱਧ ਨੇ ਤੇ ਇਹ ਬੰਦਾ ਜਿਹੜਾ ਇਹ ਪਹਿਲਾਂ ਹੀ ਜਿਹੜਾ ਉਹ ਸੁਪੀਰ ਸਿੰਘ ਬਾਦਲ ਨੂੰ ਜਿਹੜਾ ਉਹ ਇਸ ਤਰੀਕੇ ਨਾਲ ਕਰਨਾ ਚਾਹੁੰਦਾ ਸੀ ਮਾਰਨਾ ਚਾਹੁੰਦਾ ਸੀ ਤੇ ਇਹ ਚੀਜ਼ ਜਿਹੜੀ ਹੈ ਇਹ ਪਤਾ ਲੱਗੀ ਹੈ ਪੁਲਿਸ ਅੱਜ ਫਿਲਹਾਲ ਇਨਵੈਸਟੀਗੇਸ਼ਨ ਕਰ ਰਹੀ ਹੈ ਹੋਰ ਡਿਟੇਲਡ ਇਨਵੈਸਟੀਗੇਸ਼ਨ ਜਿਹੜੀ ਹੈ ਸਾਹਮਣੇ ਆਉਂਦੀ ਹੈ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਦਰਬਾਰ ਸੇ ਕੰਪਲੈਕਸੀਆਂ ਜਿੱਥੇ ਕਿ ਸਵੇਰੇ ਸਵੇਰੇ ਸੁਖਬੀਰ ਸਿੰਘ ਬਾਦਲ ਦੇ ਉੱਪਰ ਅਟੈਕ ਕੀਤਾ ਗਿਆ ਪੁਲਿਸ ਵੱਲੋਂ ਕੀ ਕਹਿਣਾ ਹੈ ਉਹ ਤੁਹਾਨੂੰ ਸੁਣਾਣੇ ਆ ਸਾਡੀ ਪੁਲਿਸ ਦੀ ਜਿਹੜੀ ਅਲਰਟਨੈਸ ਹੈ ਔਰ ਜਿਹੜੀ ਡਿਪਲॉयਮੈਂਟ ਸੀ ਉਹਦੇ ਕਰਕੇ ਇਹ ਸਾਡੇ ਜਿਹੜਾ ਅਟੈਕ ਕੀਤਾ ਗਿਆ ਦੀ ਕੋਸ਼ਿਸ਼ ਕੀਤੀ ਗਈ ਅਟੈਕ ਦੀ ਉਹਨੂੰ ਫਾਇਲ ਕੀਤਾ ਗਿਆ ਸਾਡੇ ਮੁਲਾਜ਼ਮ ਰਿਸ਼ਪਾਲ ਸਿੰਘ ਜਸਪੀਰ ਤੇ ਪਰਮਿੰਦਰ ਇਹ ਤਿੰਨ ਬੰਦਿਆਂ ਨੇ ਬੜਾ ਅਲਰਟਨੈਸ ਦਾ ਸਬੂਤ ਦਿੱਤਾ ਔਰ ਇਹ ਜਿਹੜੀ ਵੀ ਅਟੈਂਪਟ ਸੀਗੀ ਉਹਨੂੰ ਫਾਇਲ ਕੀਤਾ ਗਿਆ ਇਹ ਚ ਨਰੈਨ ਸਿੰਘ ਚੋੜਾ ਜੋ ਕਿ ਪੁਰਾਣਾ ਇਹ ਕ੍ਰਿਮੀਨਲ ਰਿਕਾਰਡ ਵੀ ਉਹਨਾਂ ਦਾ ਕਾਫੀ ਔਰ ਉਹਨਾਂ ਨੂੰ ਗ੍ਰਿਫਤਾਰ ਕੀ ਉਹਦੀ ਗ੍ਰਿਫਤਾਰੀ ਕੀਤੀ ਗਈ ਹੈ ਪਰਚਾ ਦਰਜ ਕੀਤਾ ਗਿਆ ਔਰ ਪੁਖਤਾ ਇੰਤਜ਼ਾਮ ਸਕੇ ਸਰ ਸੁਖਵੀਰ ਸਿੰਘ ਬਾਦਲ ਦੀ ਸਿਕਿਉਰਿਟੀ ਦੇ ਜੇ ਆਪਾਂ ਗੱਲ ਕਰੀਏ ਤੇ ਇੱਕ ਏਆਈਜੀ ਲੈਵਲ ਦੇ ਬੰਦੇ ਇਨਚਾਰਜ ਨੇ ਜੋ ਕਿ ਐਸਐਸਪੀ ਰੈਂਕ ਹੈ ਦੋ ਐਸਪੀਜ਼ ਦੋ ਡੀਐਸਪੀਜ਼ ਔਰ ਪੌਣੇ 200 ਦੇ ਕਰੀਬ ਸਿਵਲ ਡਿਪਲॉयਮੈਂਟ ਸਾਡੀ ਇਸ ਕੰਪਲੈਕਸ ਦੇ ਵਿੱਚ ਹੈ ਕਿਉਂਕਿ ਤੁਹਾਨੂੰ ਪਤਾ ਹੈ ਕਿ ਇੱਥੇ ਅਸੀਂ ਫ੍ਰਿਸਕਿੰਗ ਵਗੈਰਾ ਸੰਗਤ ਦੀ ਨਹੀਂ ਕਰ ਸਕਦੇ ਧਾਰਮਿਕ ਭਾਵਨਾਵਾਂ ਕਰਕੇ ਉਹਦੇ ਬਾਵਜੂਦ ਹੀ ਬੜਾ ਫੁੱਲ ਪ੍ਰੂਫ ਅਰੇਂਜਮੈਂਟ ਸੀਗੇ ਔਰ ਜਦੋਂ ਹੀ ਨੋਟਿਸ ਕੀਤਾ ਗਿਆ ਪੁਲਿਸ ਨੇ ਐਕਟ ਕੀਤਾ ਔਰ ਸਾਡੇ ਮੁਲਾਜ਼ਮਾਂ ਨੇ ਸਾਰੀ ਜਿਹੜੀ ਘਟਨਾ ਨੂੰ ਪਹੁੰਚਾਇਆ ਦੇਖੋ ਮੁਲਾਜ਼ਮਾਂ ਦੀ ਅਲਰਟਨੈਸ ਤਾਂ ਉਹ ਡਿਊਟੀ ਵੀ ਹੈ ਸਾਡੀ ਔਰ ਮੈਂ ਇਸ ਗੱਲ ਦੀ ਉਹਨਾਂ ਦੀ ਸ਼ਾਬਾਸ਼ ਵੀ ਦਿੰਨਾ ਕਿ ਬੜਾ ਜੋ ਉਹਨਾਂ ਨੂੰ ਡਿਊਟੀ ਦਿੱਤੀ ਗਈ ਸੀ ਉਹ ਵੈਲ ਬਰੀਫਡ ਸੀਗੀ ਸਾਰੀ ਫੋਰਸ ਪੁਲਿਸ ਜੀ ਬਾਦਲ ਹੋਣਾ ਦਾ ਸਾਥੀਆਂ ਨੇ ਪਹਿਲਾਂ ਹੀ ਕਿਹਾ ਕਿ ਪੁਲਿਸ ਨੇ ਪਹਿਲਾਂ ਅਲਰਟ ਕਰ ਦਿੱਤਾ ਸੀਗਾ ਕਿ ਅੱਜ ਕੁਛ ਨਾ ਕੁਛ ਹੋਏਗਾ ਅਲਰਟ ਤੇ ਰਹੇ ਸਰ ਕੋਈ ਇਨਪੁਟ ਸੀਗੀ ਪਹਿਲਾਂ ਤੋਂ ਦੇਖੋ ਸਾਡੇ ਕੋਲ ਦੇਖੋ ਭਾਈ ਸਾਹਿਬ ਕਿਸੇ ਵੀ ਪ੍ਰੋਟੈਕਟਿਵ ਦੀ ਜਿਹੜੀ ਥ੍ਰੈਟ ਪਰਸੈਪਸ਼ਨ ਉਹਨੂੰ ਦੇਖ ਕੇ ਹੀ ਡਿਪਲॉयਮੈਂਟ ਕੀਤੀ ਜਾਂਦੀ ਹੈ ਕੋਈ ਵੀ ਜਿਹੜੇ ਥ੍ਰੈਟਨ ਪਰਸਨ ਹੁੰਦੇ ਆ ਸੋ ਉਹਦੇ ਮੁਤਾਬਕ ਅਸੀਂ ਕਾਫੀ ਹੈਵੀ ਡਿਪਲੋਇਮੈਂਟ ਜਿਵੇਂ ਤੁਹਾਡਾ ਨਾਲ ਸ਼ੇਅਰ ਕੀਤੀ ਹੈ ਆਲਰੇਡੀ ਹੋ ਕੀਤੀ ਹੋਈ ਹੈ ਉਹਨਾਂ ਨਾਲ ਕੋਈ ਹੋਰ ਕੰਦੇ ਆਗੇ ਸੀ ਗੱਲਾਂ ਸੀ ਉਹ ਸਾਰੀ ਗੱਲ ਉਹਨਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ ਤੁਹਾਡਾ ਨਾਲ ਸ਼ੇਅਰ ਕੀਤੀ ਜਾਏਗੀ ਪੰਜ ਚਾਰ ਜਿੱਥੇ ਆਸ-ਪਾਸ ਚੈਕਿੰਗ ਵਗਰਾ ਵਾਸਤੇ ਇਹਨਾਂ ਕੋਈ ਨਾਕਾਬੰਦੀ ਵਾਸਤੇ ਭਾਈ ਸਾਹਿਬ ਸਾਰਾ ਰੂਟ ਸਿਕਿਉਰਿਟੀ ਅਰੇਂਜਮੈਂਟਸ ਪਰ ਪਲੇਸ 'ਚ ਨੇ ਉਹਨਾਂ ਦੱਸੇ 120 ਬੰਦਾ ਆਲਰੇਡੀ ਲੱਗਿਆ ਹੋਇਆ ਹੈ ਸਿਵਲ ਪਾਰਚਾ ਚ ਔਰ ਹਾਈ ਮੈਂਦਾ ਸੀਨੀਅਰ ਆਫਿਸਰਜ਼ ਇਨਚਾਰਜ ਨੇ ਸੋ ਸਾਰੀ ਸਿਕਿਉਰਿਟੀ ਫੂਲ ਪ੍ਰੂਫ ਆ ਉਹਦਾ ਹੀ ਨਤੀਜਾ ਕਿ ਜਿਹੜੀ ਹੈ ਜੋ ਵੀ ਇਸ਼ਾਰਤ ਕਰਨ ਦੀ ਕੋਸ਼ਿਸ਼ ਕੀਤੀ ਉਹਨੂੰ ਫਾਇਲ ਕੀਤੀ ਜੀ ਨਰਾਇਣ ਚੋੜਾ ਨਾਮ ਦੱਸਿਆ ਜਾ ਰਿਹਾ ਪਹਿਲਾਂ ਵੀ ਕਈ ਮਾਮਲੇ ਜਿਹੜੇ ਨੇ ਉਹਨਾਂ ਤੇ ਦਰਜ ਨੇ ਤਾਂ ਜਿਹੜੀ ਸੰਗਤ ਦੇਖ ਰਹੀ ਹੈ ਪੂਰੇ ਵਰਲਡ ਦੇ ਵਿੱਚ ਸੰਗਤ ਦੇਖ ਰਹੀ ਹੈ ਕਈ ਐਨ ਆਰ ਆਈ ਵੀ ਸਾਡੇ ਹੈਗੇ ਨੇ ਕੋਈ ਅਪੀਲ ਕਰਨਾ ਚਾਹੁੰਦੇ ਹੋ ਕਿਉਂਕਿ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਜ਼ਰੂਰ ਬਣ ਚੁੱਕਿਆ ਹੈ ਇਸ ਵਾਰ ਦਾ ਤੋਂ ਬਾਅਦ ਦੇਖੋ ਭਾਈ ਸਾਹਿਬ ਮੈਂ ਤਾਂ ਇਹ ਕਹਿਣਾ ਕਿ ਗੁਰੂ ਸਾਹਿਬ ਦੀ ਧਰਤੀ ਤੇ ਆਪਾਂ ਬੈਠੇ ਆਂ ਸੇਵਾ ਕਰ ਰਹੇ ਆਂ ਆਪਾਂ ਨੂੰ ਸਾਰਿਆਂ ਨੂੰ ਆਪਣਾ ਕਾਨੂੰਨ ਦੀ ਆਦਰ ਕਰਨਾ ਚਾਹੀਦਾ ਹੈ ਔਰ ਗੁਰੂ ਘਰ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਨੂੰ ਸੋਚਣਾ ਹੀ ਪਾਪ ਹੈ ਮੇਰੇ ਮੁਤਾਬਕ ਸੋ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਕਿ ਸਾਡਾ ਵੀ ਇਸ ਤਰ੍ਹਾਂ ਹੀ ਸਹਿਯੋਗ ਦੇਣ ਕਿਉਂਕਿ ਇੱਥੇ ਡਿਪਲॉयਮੈਂਟ ਅਸੀਂ ਵਰਦੀ 'ਚ ਬਿਲਕੁਲ ਨਹੀਂ ਕਰ ਸਕਦੇ ਔਰ ਫ੍ਰਿਸਕਿੰਗ ਵੀ ਅਸੀਂ ਨਹੀਂ ਕਰ ਸਕਦੇ ਸਰ ਨਰੈਨ ਸਿੰਘ ਚੋੜਾ ਨਾਮ ਦੱਸਿਆ ਜਾ ਰਿਹਾ ਕੀ ਰਿਕਾਰਡ ਕੀ ਇਹ ਪਿਛਲਾ ਕ੍ਰਿਮੀਨਲ ਰਿਕਾਰਡ ਦਿੱਤੀ ਹੈ ਨਰੈਨ ਸਿੰਘ ਚੋੜਾ ਜਿਹਦਾ ਵੀ ਜਫਾ ਪਾਇਆ ਉਸ ਨੂੰ ਮੈਂ ਤੁਹਾਨੂੰ ਉਹੀ ਦੱਸ ਰਿਹਾ ਜੀ ਤਿੰਨ ਮੁਲਾਜ਼ਮ ਸੀ ਰਸ਼ਪਾਲ ਸਿੰਘ ਜਸਵੀਰ ਤੇ ਪਰਮਿੰਦਰ ਉਹਨਾਂ ਤਿੰਨਾਂ ਨੇ ਬਹੁਤ ਵਧੀਆ ਬਾਖੂਬੀ ਆਪਣੀ ਡਿਊਟੀ ਨਿਭਾਈ ਹੈ ਜਿਸ ਦੇ ਨਾਲ ਕੇ ਬੜਾ ਵੱਡਾ ਪਛਾਅ ਹੋਇਆ ਸਰ ਨਰੈਨ ਸਿੰਘ ਚੋੜਾ ਨਾਮ ਅਜੇ ਇੱਕੋ ਹੀ ਜਿਹੜਾ ਖੋਲ ਮਿਲਿਆ ਉਹਨੂੰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੁਹਾਨੂੰ ਸ਼ੇਅਰ ਕਰਾਂਗੇ ਜੀ ਸਰ ਇੱਕ ਸਵਾਲ ਹੈ ਨਰੈਨ ਸਿੰਘ ਚੋੜਾ ਨਾਮ ਦੱਸਿਆ ਜਾਣਾ ਕਿ ਪਿਛਲਾ ਅਪਰਾਧਿਕ ਰਿਕਾਰਡ ਕੀ ਹੈ ਇਹ ਕੋ ਕਾਫੀ ਮੁਕਦਮੇ ਉਹਨਾਂ ਦੇ ਪੁਰਾਣੇ ਦਰਜ ਹੈ ਔਰ ਕਾਫੀ ਐਕਸਪਲੋਸਿਵ ਵਗੈਰਾ ਵੀ ਤੇ ਹੋਰ ਚੀਜ਼ਾਂ ਵੀ ਆਰਮਜ਼ ਦੀ ਬਰਾਮਦਗੀ ਪੁਰਾਣੇ ਟਾਈਮ ਤੇ ਹੈਗੀ ਉਹ ਸਾਰਾ ਅਸੀਂ ਰਿਕਾਰਡ ਦੇਖ ਰਹੇ ਹਾਂ ਜੀ ਇਹ ਕਿਹੜੇ ਬੰਦੇ ਨਾਲ ਸਬੰਧ ਜਾਂ ਜਥੇਬੰ ਦੇਖੋ ਇਹ ਜੇ ਕਹਿਣਾ ਮੈਂ ਤੁਹਾਨੂੰ ਦੇਖ ਕੇ ਦੱਸਾਂਗਾ ਜੇ ਤਾਂ ਆਪਾਂ ਮੌਕਾ ਹੀ ਦੇਖ ਰਹੇ ਆ ਤੇ ਤੁਹਾਡਾ ਪ੍ਰੀਲੀਮਿਨਰੀ ਜਿਹੜੀ ਹੈ ਵੀوز ਸ਼ੇਅਰ ਕਰ ਰਹੇ ਆ ਠੀਕ ਹੈ ਥੈਂਕ ਯੂ ਸਰ ਹਿੰਦੀ ਹਿੰਦੀ ਚ ਕਰਾਓ